ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਕੰਮ ਖਿੱਚਿਆ ਗਿਆ ਤੇ ਅੱਜ ਹੋਇਆ ਹਜੇ ਸਾਢੇ ਅੱਠ ਦਾ ਟਾਈਮ ਤੇ ਢੇਰੀ ਲੈ ਗਿਆ ਨੇੜੇ ਹੀ ਤੇ ਮੇਸੀ ਵੀ ਤੁਰਿਆ ਹੋਇਆ ਵਾ ਖਾੜਿਓ। ਤੇ ਅੱਜ ਜਿਹੜਾ ਹਰਾ ਹੁਰਾ ਜਿਹਾ ਸਾਰਾ ਢੇਰੀ ਭਰਾ ਕੇ ਇਹ ਵੀ ਸਮੇਟ ਦਾਂਗੇ। ਤੇ ਕੱਲ੍ਹ ਵਾਲਾ ਮਾਲ ਚਲਿਆ ਗਿਆ ਸਟੋਰ ਸਾਰਾ, ਡੇਢ ਵੱਜ ਗਿਆ ਰਾਤ ਸਟੋਰ 'ਚ ਤਿੰਨ ਟਰਾਲੀਆਂ ਵਿਹਲੀਆਂ ਕਰਦੇ ਨੂੰ ਤੇ ਵਿਹਲਾ ਕਰਤਾ ਸੀ ਪੈੜ ਰਾਤ ਹੀ ਤੇ ਟਰਾਲੀਆਂ ਵਿਹਲੀਆਂ ਕਰ ਲਈਆਂ ਵੀ ਅੱਜ ਇੱਥੋਂ ਕੰਮ ਖਿੱਚਿਆ ਜਾਊਗਾ। ਤੇ ਹਰਜਿੰਦਰ ਦੇ ਕੱਢਣੇ ਦੋ ਕੁ ਕਿੱਲੇ ਤੇ ਉਹ ਵੀ ਕਢਾ ਦਾਂਗੇ, ਉਹ ਵਿਚਾਰਾ ਫਸਿਆ ਹੋਇਆ ਇੱਧਰ ਉੱਧਰ, ਨੰਬਰ ਲੱਗਿਆ ਸੀ ਉਹਦਾ ਤੇ ਵਿੱਚ ਵਿਚਾਲੇ ਰਗੜਿਆ ਜਾਂਦਾ ਛੋਟੇ ਨੰਬਰ ਵਾਲਾ ਵਿਚਾਰਾ, ਤੇ ਉਹਦਾ ਫਿਰ ਕਰਨਾ ਹੀਲਾ ਵਸੀਲਾ ਹੁਣ। ਤੇ ਨਹੀਂ ਤਾਂ ਫਿਰ ਖਾੜੇ ਲੈ ਜਾਣਾ ਸੀ ਆਪਾਂ, ਬਾਰਾਂ ਕੁ ਵਜੇ ਵਿਹਲਾ ਹੋ ਜਾਣਾ ਸੀਗਾ ਇਹ, ਤੇ ਉੱਥੇ ਕੁਛ ਨਾ ਕੁਛ ਤਾਂ ਇਹਨਾਂ ਨੇ ਕੱਢ ਹੀ ਲੈਣਾ ਸੀਗਾ। ਦੋ ਘੰਟੇ ਖਰਾਬ ਹੋਣੇ ਸੀ ਆਪਣੇ, ਡੇਢ ਦੋ ਘੰਟੇ, ਘੰਟਾ ਕੁ ਤਾਂ ਜਾਣ ਨੂੰ ਤੇ ਬਾਕੀ ਫਿੱਟ ਪਟਈਆ ਕਰਨ ਨੂੰ ਘੰਟਾ ਕੁ ਲੰਘ ਜਾਣਾ ਸੀ ਐਵੇਂ ਬੰਦੇ ਇੱਧਰ ਉੱਧਰ। ਤੇ ਬਾਕੀ ਚਲੋ ਫਿਰ ਰਾਤ ਨੂੰ ਛੱਡ ਆਵਾਂਗੇ ਅੱਜ ਤੇ ਦਿਨੇ ਦਿਨੇ ਚੱਲੀ ਜਾਊ, ਹੁਣ ਟਿਕਿਆ ਹੋਇਆ ਚੱਲੀ ਜਾਂਦਾ। ਤੇ ਢੇਰੀ ਲੈ ਗਿਆ ਨੇੜੇ ਹੀ, ਜਦੋਂ ਨੂੰ ਮੇਸੀ ਨੂੰ ਆਉਣਾ ਮੈਨੂੰ ਲੱਗਦਾ ਨੇੜੇ ਹੀ ਕਰ ਦੇਣਾ ਕੰਮ ਇਹਨਾਂ ਨੇ। ਤੇ ਬਾਕੀ ਮੋਟਰਾਂ ਚੱਲਦੀਆਂ ਵਾ ਰੌਣੀ ਨੂੰ, ਮੂੰਗੀ ਦੀ ਤਿਆਰੀ ਆ। ਜਦ ਰੋਕੋਗੇ ਨਾ, ਜਦ ਰੋਕੋਗੇ ਇਹਨੂੰ ਸਫਾਈ ਕਰਾ ਲਈ ਰੋਟੀ ਟਾਈਮ, ਫਿਰ ਟੁੱਟ ਜਾਊਗਾ ਉਹ। ਉਹ ਤਾਂ ਸਾਫ਼ ਹੀ ਆ, ਉਹ ਪਰਾਲੀ ਆਉਂਦਾ ਨਾ ਮਾੜਾ ਮੋਟਾ ਬਾਅਦ ਜਾਂਦਾ, ਉਹਦਾ ਵੇਲਣੇ ਸਾਫ਼ ਹੀ ਆ। ਕਾਂਟਾ ਠੀਕ ਹੈ, ਹਿਲਦਾ ਕਰਦਾ ਉੱਪਰ ਨੀਚੇ? ਨਾ ਬਸ ਠੀਕ ਹੈ, ਚੈੱਕ ਕੀਤਾ ਹੀ ਆ, ਅੱਗੇ ਕਰਦੇ ਹੀ ਆ ਤੁਸੀਂ। ਆਠਾ ਜਿਹਾ ਬਣਾ ਕੇ ਪਤਾ ਨਹੀਂ ਫੇਰ ਕਿੱਧਰ ਚਲਾ ਗਿਆ ਉਹ। ਪਹਿਲਾਂ ਇੱਕ ਸੀਗਾ ਰਾਉਂਡ ਆ, ਦੋ ਕੁ ਮਿੰਟ ਪਹਿਲਾਂ ਆਪਾਂ ਥੱਲੇ ਗੱਲਾਂ ਕਰੀ ਉਹ ਤਾਂ ਫੇਰ ਬਣਾ ਗਿਆ ਇੱਕ ਗੇੜਾ ਜਿਹਾ। ਛੋਟਾ ਗੇਰ ਲਾ, ਛੋਟਾ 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 ਲਾ ਗੇਰ, ਦੀਂਦਾ ਤੈਨੂੰ ਹੈ ਨਹੀਂ ਮਗਰ। ਇੱਥੋਂ ਰਾਹ ਤੇ ਘੁਮਾ ਦੇਣੀ ਆਪਾਂ ਇੱਧਰੋਂ, ਮੈਂ ਕਿਹਾ ਇੱਥੋਂ ਰਾਹ ਤੇ ਘੁਮਾ ਦੇਣੀ, ਇੱਧਰ ਨੂੰ ਰੱਖ ਥੋੜਾ ਜਿਹਾ, ਮੇਰੇ ਵੱਲੇ ਰੱਖ, ਮੇਰੇ ਵੱਲੇ, ਮੇਰੇ ਵੱਲੇ ਨੂੰ ਜਾਣ ਦੇ, ਜਾਣ ਦੇ।
ਮੇਰੇ ਵੱਲੀ ਰੱਖ, ਹੌਲੀ ਹੌਲੀ ਮੇਰੇ ਵੱਲੀ ਨੂੰ ਰੱਖ। ਹਾਂ, ਕੱਟੀ ਆ, ਕੱਟੀ, ਟਰੈਕਟਰ ਲੰਘ ਗਿਆ। ਥੋੜਾ ਪਰੇ ਨੂੰ ਰੱਖ, ਪਰੇ ਨੂੰ, ਪਰੇ ਨੂੰ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਾ। ਮੂਹਰੇ ਦੇਖ ਕੇ ਦਰਖਤਾਂ ਵੱਲੋਂ ਵੀ। ਜਾਣ ਦੇ, ਜਾਣ ਦੇ। ਪਰੇ ਨੂੰ ਰੱਖ, ਪਰੇ ਨੂੰ, ਪਰੇ ਨੂੰ, ਪਰੇ ਨੂੰ। ਦੂਜੇ ਤਰ੍ਹਾਂ ਚੱਲ, ਕੱਟ ਦੇ ਉਰੇ ਨੂੰ, ਕੱਟ ਦੇ ਮੇਰੇ ਵੱਲ ਹੀ। ਹੁਣ ਤਾਂ ਤੈਨੂੰ ਦਿਸ ਵੀ ਪੈਣਾ ਇੱਥੋਂ। ਆਉਣ ਦੇ ਮੇਰੇ ਵੱਲੀ, ਆਉਣ ਦੇ ਮੇਰੇ ਵੱਲੀ, ਆਉਣ ਦੇ, ਆਉਣ ਦੇ ਮੇਰੇ ਵੱਲੀ, ਆਉਣ ਦੇ, ਫੁੱਲ ਕਰ ਦੇ। ਬਈ ਇੱਥੇ ਘੁੰਮ ਜਾਣਾ ਟਰੈਕਟਰ ਤੇਰਾ ਬਾਅਦ ਚ। ਚੱਲ ਚੱਲ, ਬਸ ਸਿੱਧਾ ਕਰ ਲਾ ਹੁਣ, ਸਿੱਧਾ ਕਰ ਦੇ। ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਬਾ ਕੋਈ ਨਾ, ਮੁੜ ਜਾ। ਜਾਣ ਦੇ, ਜਾਣ ਦੇ, ਕੋਈ ਜਾਣ ਦੇ ਹੋਰ। ਚੱਲ ਬਹੁਤ ਆ ਬਸ, ਚੱਲ। ਉਹ ਗੇਅਰ ਕੱਢਿਆ ਹੋਇਆ ਨਾ ਇਹਦੇ ਵਾਲਾ। ਚੱਲ ਬੈਠੋ, ਬੈਠੋ। ਇੱਧਰ ਦੀ ਕੱਢ ਲਈ ਆਈ ਉੱਥੋਂ ਪੋਨੇ ਵਿੱਚ ਦੀ। ਆਹੋ, ਉਹ ਤਾਂ ਰਾਹ ਤੰਗ ਆ, ਇਹ ਵਧੀਆ ਰਾਹ ਵਾ, ਉਹ ਰਾਹ ਤੰਗ ਆ। ਉਹ ਚੜਦਾ ਵਾ ਜੇ, ਚੜ ਲੈਣ ਦੇ। ਬੈਠੋ, ਬਹਿ ਜਾਓ। हाथ पा के भेजो अच्छे से, गिर ना जाना पीछे, बुड़केगा तो नाचेगा तो नीचे आ जाएगा। हाँ, ओके, ਚੱਲ ਬਈ, ਚਲੋ ਜੰਮੀ ਅੰਦਰ।
ਰੱਖ ਦੇਣੇ।
ਉਹ ਚੜਦਾ ਵਾ ਹੈਲੀਕਾਪਟਰ ਚੜਦਾ ਉਹ। ਛਤਰੀਆਂ ਜਿਹੀਆਂ ਹੁੰਦੀਆਂ ਇਹ।
ਚਿੱਟੇ ਜਿਹੇ ਰੰਗ ਦੀਆਂ।
ਹਾਂ, ਇਹ ਤਾਂ ਬਾਹਲੇ ਸਾਲਾਂ ਤੋਂ ਸੱਟਦੇ ਆ।
ਅੱਜ ਵਾਹਵਾ ਸਿੱਟੀ ਜਾਂਦਾ ਵਾ।
ਇਹਦਾ ਸਾਈਜ਼ ਹੁੰਦੇ, ਸਾਈਜ਼ ਹੋਣੇ ਸੀਗੇ ਜਿਹੜੇ ਸਿੱਟੀ ਜਾਂਦਾ ਉਹਦੇ
ਅੱਜ ਥੋੜਾ ਜ਼ਿਆਦਾ ਹੀ ਆ, ਵੱਧ ਆਇਆ।
ਜ਼ਿਆਦੇ ਆ। ਬਸ ਇੰਨੀ ਹਾਈਟ ਤੋਂ ਛੱਡਣੇ ਆ ਇਹਨੇ। ਇਹ ਸਿੱਟਦੇ ਆਹ ਟਾਈਮ ਜਿਹੇ ਦੀ ਹੁੰਦੇ ਆ, ਫਿਰ ਗਾਂਹ ਕਣਕ ਵੇਲੇ ਹਟ ਜਾਣਾ ਇਹਨਾਂ ਨੇ ਸਿੱਟਣਾ। ਜਦੋਂ ਕਣਕ ਪੱਕ ਗਈ ਨਾ, ਬਸ ਇਹ ਤੋਂ ਬਾਅਦ ਹਟ ਜਾਣਾ ਇਹਨਾਂ ਨੇ।
ਆਹੋ, ਉਦੋਂ ਫਿਰ ਅੱਗ ਦਾ ਹੁੰਦਾ ਥੱਲੇ ਵੀ।
ਸਿੱਟੀ ਜਾਂਦਾ ਇਹ ਤਾਂ ਉਹਦੇ ਤਾਰੇ। ਇਹ ਛਤਰੀਆਂ ਜਿਹੀਆਂ ਹੁੰਦੀਆਂ, ਕਾਫੀ ਵੱਡੀ ਹੁੰਦੀ ਆ ਉਹ ਕੱਪੜਾ ਜਿਹਾ। ਕਈਆਂ ਦਾ ਤਾਂ ਬਚ ਜਾਂਦਾ ਉਹ, ਤੇ ਕਈਆਂ ਦਾ ਉਹ ਮੱਚ ਜਾਂਦਾ ਡੇਗਣ ਦਾ।
ਉਹ ਹਾਂ, ਉਹ ਥੱਲੇ ਡਿੱਗ
ਹੋ ਗਿਆ ਕੰਮ ਸੈੱਟ ਗਿਆ, ਉਹ ਚਲਾ ਗਿਆ, ਸੈੱਟ ਗਿਆ।
ਤੂੰ ਵੇਖ ਲੈ ਮਕਾਈ ਵਾਲੇ। ਓਏ।
ਪ੍ਰਣਾਮ ਬੇਟਾ, ਪ੍ਰਣਾਮ।
ਖੜ ਜਾ, ਦੁਬਾਰਾ ਫੇਰ।
ਪ੍ਰਣਾਮ ਬੇਟਾ, ਪ੍ਰਣਾਮ। ਤੂੰ ਤਾਂ ਲੋਹਾ ਦਾ ਲੋਹਾ
ਆਇਆ ਆਇਆ ਆਇਆ। ਆਇਆ।
ਘੁੰਮ ਜਾ ਅੰਦਰ ਹੋ ਜਾ, ਚੱਲ।
ਆਇਆ।
ਆ ਕੇ ਲਾ ਦੇ ਮੱਝਾਂ ਨੂੰ ਵੀ।
ਆਏ ਹਾਏ, ਮੇਰਾ
ਉਹਨਾਂ ਦੇ ਬਣਾ ਦੇ, ਉਹਦੇ ਜਿੱਥੇ ਬਣਾ ਦੇ ਉਵੇਂ ਲਾਉਂਦੇ ਵੀ।
ਯਾਰ, ਇਹਨੂੰ ਮਜ਼ਾ ਆਉਂਦਾ।
ਆ ਪਤਾ ਨਹੀਂ ਇੱਕ ਇੱਕ ਨੂੰ ਬੜਾ ਲੱਗਦਾ। ਆਇਆ, ਦੇ ਦੇ ਗੱਲ ਲਾਈ।
ਡੈਡੀ, ਮੈਂ ਟੱਕੀ ਦੇ ਲਾਉਂਦਾ।
ਲਾ ਤਾ ਵੇ। ਹਾਂ, ਉਹ ਲਾ ਖਾਣ ਲੱਗ ਗਈ ਮੈਂ ਮੇਰੇ ਆਵੇ ਲੱਗ ਗਈ।
ਲੈ।
ਬਸ।
ਓਏ, ਉਹ ਟੱਕੀ ਆਂਦੀ ਏ।
ਉਹ ਕਹਿੰਦੀ ਪਹਿਲਾਂ ਮੇਰੇ ਲਾ, ਉਹਦੇ ਮੈਂ ਲਾ ਦਾਂ। ਆਇਆ। ਆ ਸਾਂ ਤਾਂ ਲਾਉਣਾ।
ਤਾਂ ਕੇ।
ਚੱਲ, ਨਿਬੜ ਗਿਆ ਕੰਮ। ਕਹਿੰਦੀ ਕਿ ਗੋਲ ਦਾ ਲੱਗਿਆ ਨਹੀਂ ਸੀ ਬਾਹਲਾ।
ਇਹ
ਲਾ ਵੀ ਦੋ ਸਾਰੇ ਹੋ ਗਿਆ, ਲਾ ਦੇ ਟਿਕਾ ਕੇ ਧੌਣ ਤੇ ਮੂਹਰੇ ਵੱਧ ਲਾ ਦੀ, ਮੈਂ ਮੱਖੀਆਂ ਜਿਹੀਆਂ ਨਹੀਂ ਬਹਿਣਗੀਆਂ। ਦੂਜਾ ਲਿਆਉਂਦਾ ਨਾ ਤੇ ਰਿਫਾਈਂਡ ਨਹੀਂ ਜਿਹੜਾ ਹੁੰਦਾ, ਰਿਫਾਈਂਡ ਲਾ ਦੇ, ਫਿਰ ਮੱਖੀ ਨਹੀਂ ਬਹਿੰਦੀ। ਉਹ ਲੈ ਕੇ ਆਉਣਾ ਥੋੜਾ ਜਿਹਾ ਸਰੋਂ ਨਾਲ, ਰਿਫਾਈਂਡ ਥੋੜਾ ਜਿਹਾ ਲਾ ਦੇ,
ਓ
ਉਹ ਮੱਖੀ ਨਹੀਂ ਬੈਠੂ ਉੱਤੇ ਇਹਦੇ। ਚਲੋ ਖੋਲ ਲਾ।
ਆਇਆ ਏ।
ਉਹ ਮੱਝ ਦੇ ਸੰਗਲ ਕਰਕੇ ਲਾ ਦੇਣਾ ਵਾ ਜਗ੍ਹਾ ਸਾਫ਼ ਕਰ ਦੇਣਾ ਪੱਟ ਕੇ, ਹੁਣ ਬਾਹਲਾ ਜੰਮਿਆ ਜਿਹਾ ਵਾ, ਫਿਰ ਰੋਜ਼ ਧੋਣ ਦੀ ਲੋੜ ਨਹੀਂ ਇਹਨੂੰ।
ਆਇਆ।
ਨਹੀਂ ਮੈਂ ਚਿੱਚੜ ਪੈਦਾ ਹੋ ਜਾਂਦੇ ਨੇ ਇਦਾਂ ਹੀ।
ਸਾਹਮਣੇ ਮੈਂ ਗਰਦਨ ਤੋਂ ਪਾਣੀ ਮਾਰਾ।
ਆਹ ਚੀਜ਼ਾਂ ਦੇ ਨਾ ਇਹ ਸਾਰੇ ਸਾਫ਼ ਕਰਨਾ ਪੈਂਦਾ ਹੁੰਦਾ। ਬਸ ਛੱਡ ਦਿਓ ਮੱਝਾਂ ਨੂੰ ਤਾਂ ਗਾਂ ਨੂੰ ਵੀ ਖੋਲ ਦਿਓ। ਉਹ ਕੈਮਰਾ ਕਰੇ ਇੱਧਰ ਨੂੰ, ਉਧਰ ਨੂੰ ਨਿੱਧਾ ਇੱਧਰ ਵੱਲੀ ਆਈ ਜਾਂਦਾ। ਨੇੜੇ ਆ ਜਾ ਇੱਥੇ।
ਯਾ। ਚਲੋ ਮੈਂ ਤਾਂ ਖਾ ਕੇ
ਕਿ ਮੈਂ ਤੁਹਾਨੂੰ ਨਹੀਂ ਕਿੱਥੇ
ਮੈਂ ਹੁਣ ਇਹ ਮੱਝ ਨਾਲ ਕੱਚੀ ਨਾ ਆਏ ਨਾ।
ਮਿਸਤਰੀ ਆਏ ਨਹੀਂ, ਆ ਗਏ।
ਨਹੀਂ ਆਏ। ਮੈਂ ਕਹਿੰਦਾ ਜਾਊਂਗਾ ਕੀ ਨਹੀਂ।
ਸਾਹਿਬ ਸਾਈਡ ਆਈ।
ਮੁਰਗੀ ਕਿੱਥੇ ਫਿਰਦੀ ਆ? ਕਿੱਥੇ
ਤੁਸੀਂ
ਆਇਆ ਇਹਦੇ ਵੀ ਲਾ ਦਾ।
ਜਾਂ ਮੈਂ ਛੱਡਿਆ ਉਹਦੇ ਨਾਲ, ਨਹੀਂ ਜਾਂ ਇਹਨਾਂ ਨੂੰ ਖੋਲ ਦੇ, ਖੋਲ ਦੇ, ਨਹੀਂ ਨਾ ਛਿੱਟੇ ਪੈ ਜਾਣੇ ਆ ਤੇ ਮੈਂ ਗੋਲਾ ਕਰਦਾ ਨਾ ਸਾਫ, ਇਹ ਛਿੱਟੇ ਪੈ ਜਾਣੇ ਆ।
ਚਲੋ ਉਹ ਕੋਈ
ਖੋਲ ਦੇ ਇਹਨਾਂ ਨੂੰ ਕੱਲੀ ਕੱਲੀ ਨੂੰ। ਡਿਊਟੀ ਹੋ ਗਈ ਖਤਮ ਸੁਬਾਹ ਵਾਲੀ, ਤੇ ਇਧਰ ਨਾ ਕੁੱਤੇ ਆ ਜਾਂਦੇ ਆਪਣੇ ਦੂਜੀ ਕੰਧ ਟੱਪ ਕੇ ਨਾ, ਤਾਰ ਟੁੱਟੀ ਹੋਈ ਆ ਉੱਥੋਂ ਕੰਢਿਆਂ ਵਾਲੀ ਤੇ ਉਹ ਲਾਉਣ ਵਾਲੀ ਆ, ਉਹਦੇ ਕਰਕੇ ਇਹਨਾਂ ਨੂੰ ਖਤਰਾ ਰਹਿੰਦਾ ਮੁਰਗਿਆਂ ਨੂੰ। ਅੱਗੇ ਤਾਂ ਆਪਣੇ ਖੁੱਲੇ ਰਹਿੰਦੇ ਸੀਗੇ, ਉਧਰ ਉਧਰ ਹੋਣਗੇ ਕਿਤੇ ਆਂਡੇ ਤੇ ਨੇ ਬੈਠੀ ਹੋਵੇ ਮੁਰਗੀ ਜੀ ਕੋਈ, ਦੇਖਿਆ ਜਾ ਭੱਜਾ ਪਾਣੀ ਰੱਖਤਾ ਸੀਗਾ। ਤੇ ਬਾਕੀ ਫਿਰ ਤਾਂ ਕਰਕੇ ਇਹਨਾਂ ਨੂੰ ਹੁਣ ਸਾਰੇ ਦੋ ਘੰਟੇ ਗੇੜਾ ਦਵਾ ਕੇ ਤੇ ਉਧਰੋਂ ਸ਼ਾਮ ਨੂੰ ਦਵਾ ਦਈਦਾ, ਤੇ ਉਹਦਾ ਹੱਲ ਕਰਦੇ ਆ ਜਿਹੜੀ ਤਾਰ ਲਾਉਣੀ ਆ, ਤੇ ਉਦੋਂ ਬਾਅਦ ਕੋਈ ਚੱਕਰ ਨਹੀਂ ਹੈਗਾ। ਕੰਧਾਂ ਆਪਣੀਆਂ ਵੈਸੇ ਉੱਚੀਆਂ, ਉਹ ਇੱਕ ਜਗ੍ਹਾ ਤੋਂ ਚੱਕਰ ਆ ਥੋੜਾ ਜਿਹਾ, ਉਹਦਾ ਤਾਰ ਲਾਉਣ ਵਾਲੀ ਆ।
ਤੇ ਬਾਕੀ ਚਲੋ ਵਿੱਚੇ ਤੁਰੇ ਤਾਰੇ ਫਿਰਦੇ ਆ ਵੀ ਸੈੱਟ ਆ ਕੰਮ। ਮੱਝਾਂ ਦਾ ਕੰਮ ਨਮਾਉਣ ਦਾ ਅੱਜ ਸ਼ੁਰੂ ਕਰਤਾ ਸੀਗਾ, ਤੇ ਲੱਗਿਆ ਤਾਂ ਹੈ ਨਹੀਂ ਸੀਗਾ ਵੀ ਚੱਲ ਇੰਨੇ ਨਾਲ ਉਹ ਮੱਖੀ ਜੀ ਬਹਿਣ ਹਟ ਜਾਂਦੀ ਹੈ, ਸਾਫ ਸੁਥਰਾ ਜਿਹਾ ਹੋ ਜਾਂਦਾ ਜਿਹੜਾ ਵਿੱਚੋਂ ਗੋਹਾ ਗਾਹ ਜਿਹਾ ਲੱਗਿਆ ਹੁੰਦਾ ਮਾੜਾ ਮੋਟਾ ਚਮੜੀ ਤੇ। ਸਰੋਂ ਹੋ ਗਈ ਆ ਲੋਟ ਪੋਟ, ਤੇ ਕਮਾਦ ਵੀ ਵੱਢਣ ਵਾਲਾ ਆਪਣਾ ਲਾਸਟ ਹੀ ਆ ਬਸ, ਬਣਾਉਣੇ ਆ ਇਹਦਾ ਕੁਛ ਗੁੜ ਜਾਂ ਸ਼ੱਕਰ, ਤੇ ਬੰਦੇ ਵਿਹਲੇ ਹੋ ਜਾਣੇ ਇੱਕ ਅੱਧੇ ਦਿਨ ਨੂੰ।